ਮੈਨੂੰ ਅੱਜ ਵੀ ਚੰਗੀ ਤਰ੍ਹਾਂ ਯਾਦ ਆ, ਸ਼ਾਇਦ ਦੋ ਹਜ਼ਾਰ ਛੇ ਦੀ ਗੱਲ ਆ, ਜਗਬਾਣੀ ਅਖਬਾਰ ਦੇ ਉੱਤੇ ਮੋਟਾ-ਮੋਟਾ ਕਰਕੇ ਲਿਖਿਆ ਹੋਇਆ ਸੀ ਸਾਹਮਣੇ ਫਰੰਟ ਪੇਜ ਤੇ, ਸਦਾਮ ਹੁਸੈਨ ਗ੍ਰਿਫਤਾਰ। ਸਿਰਫ ਤਿੰਨ ਅੱਖਰ ਲਿਖੇ ਸੀ ਏਡੇ ਏਡੇ ਮੋਟੇ ਕਰਕੇ, ਕਿਉਂਕਿ ਘਟਨਾ ਬਹੁਤ ਵੱਡੀ ਸੀ। ਅਮਰੀਕਾ ਕੁੱਤਿਆਂ ਵਾਂਗੂ ਲੱਭ ਰਿਹਾ ਸੀਗਾ ਲਦੇਨ ਨੂੰ ਤੇ ਸਦਾਮ ਨੂੰ ਵੀ, ਹਨਾ, ਲਦੇਨ ਨੂੰ ਵੀ ਬਹੁਤ ਚਿਰ ਲੱਭਦੇ ਰਹੇ ਉਹ। ਤਾਂ ਇਹ ਬੰਦਾ ਛੇਤੀ ਫੜਿਆ ਗਿਆ ਸੀਗਾ। ਇਹ ਬੰਦਾ ਉਹਨਾਂ ਚੋਂ ਹੀ ਸੀਗਾ, ਖੁਦਦਾਰ ਆਦਮੀ ਸੀ ਸਦਾਮ ਹੁਸੈਨ, ਬਹੁਤ ਸਵੈਮਾਨ ਵਾਲਾ। ਹਾਲਾਂਕਿ ਉਹਦਾ ਅਕਸ ਅਮਰੀਕਾ ਨੇ ਵਿਗਾੜਿਆ ਹੀ ਇਸ ਤਰ੍ਹਾਂ ਕਿ ਜਿਹੜੇ ਸੂਝਵਾਨ ਤੋਂ ਸੂਝਵਾਨ ਵੀ ਉਹ ਬੰਦੇ ਉਹਨੂੰ ਮਾੜਾ ਸਮਝਣ ਲੱਗ ਪਏ ਸੀ। ਬੁਰਾਈਆਂ ਤਾਂ ਸਾਰਿਆਂ 'ਚ ਹੁੰਦੀਆਂ। ਤਾਨਾਸ਼ਾਹ ਜਿਹੜਾ ਹੁੰਦਾ, ਉਹ ਧੱਕੇ ਨਾਲ ਰਾਜ ਲੈਂਦਾ, ਉਹ ਜਨਤਾ ਤੇ ਤਾਂ ਧੱਕਾ ਕਰਦਾ ਥੋੜਾ ਬਹੁਤ, ਪਰ ਫਿਰ ਵੀ ਜਨਤਾ ਕੁੱਲ ਮਿਲਾ ਕੇ ਉਸ ਬੰਦੇ ਤੋਂ ਔਖੀ ਨਹੀਂ ਸੀ ਇੰਨੀ ਇਰਾਕ ਦੀ, ਜਿੰਨੀ ਉਹਨਾਂ ਨੇ ਦੱਸੀ। ਕਿਉਂਕਿ ਅਮਰੀਕਾ ਨੂੰ ਜਿਹੜੇ ਨਿੱਜੀ ਮਫਾਦ ਹੁੰਦਾ ਕੋਈ, ਉਹ ਬੰਦੇ ਦੇ ਦੋ ਕੰਮ ਕਰਦਾ, ਇੱਕ ਤਾਂ ਬੰਦੇ ਨੂੰ ਮਾਰਦਾ, ਉਹ ਤੋਂ ਪਹਿਲਾਂ ਉਹ ਬੰਦੇ ਨੂੰ ਨਿਗਾਹ 'ਚੋਂ ਸੁੱਟਦਾ ਪੂਰੀ ਦੁਨੀਆ ਦੀਆਂ 'ਚੋਂ। ਇਹ ਕੰਮ ਕਰਦਾ ਅਮਰੀਕਾ। ਤਾਂ ਇਹਨਾਂ ਵੀ ਇਹੀ ਕੁਝ ਹੋਇਆ, ਬਹੁਤ ਚਿਰ ਲੁਕਿਆ ਰਿਹਾ ਨੇ, ਬਹੁਤ ਪੈਸੇ ਬਰਬਾਦ ਕਰਾਏ ਉਹਨਾਂ ਦੇ। ਤਾਂ ਉਹ ਉਹ ਫਿਰ ਉਹਨਾਂ ਦੇ ਕਤਲ ਦੀ ਜਿਹੜੀ ਅਮਰੀਕਨ ਸਾਜ਼ਿਸ਼, ਸਦਾਮ ਹੁਸੈਨ ਦੇ ਕਤਲ ਦੀ ਅਮਰੀਕਨ ਸਾਜ਼ਿਸ਼, ਭਗਤ ਸਿੰਘ ਸਰੋਆ ਹੋਣਾ ਨੇ ਕਿਤਾਬ ਲਿਖੀ ਆ, ਤੁਹਾਡੀਆਂ ਨਜ਼ਰਾਂ ਸਾਹਮਣੇ ਆਈ ਹੋਊਗੀ ਸੋਸ਼ਲ ਮੀਡੀਆ ਤੇ, ਜ਼ਰੂਰ ਪੜ੍ਹੋ। ਡੇਢ ਸੌ ਪੇਜ ਆ ਕਿਤਾਬ ਦਾ, ਇੱਕ ਸੌ ਬਵੰਜਾ ਪੇਜ ਆ, ਤਿੰਨ ਸੌ ਰੁਪਏ ਕੀਮਤ ਆ। ਕਿਸੇ ਵੀ ਪਬਲੀਕੇਸ਼ਨ ਤੋਂ ਤੁਹਾਨੂੰ ਮਿਲ ਜਾਣੀ ਇਹ ਕਿਤਾਬ, ਮਸ਼ਹੂਰ ਆ ਕਾਫੀ। ਮੰਗਾਉਣੀਆਂ ਅੱਜ ਕੱਲ੍ਹ ਕਿਤਾਬਾਂ ਔਖੀਆਂ ਨਹੀਂ, ਬਸ ਅਸੀਂ ਸਾਨੂੰ ਸ਼ੌਕ ਚਾਹੀਦਾ, ਹਨਾ। ਤਾਂ ਇਹ ਤੁਸੀਂ ਕਿਤਾਬ ਜ਼ਰੂਰ ਪੜ੍ਹੋ ਇਸ ਨਵੇਂ ਸਾਲ ਦੇ ਵਿੱਚ, ਹੋਰ ਵੀ ਕਿਤਾਬਾਂ ਪੜ੍ਹੋ, ਜਿੱਥੇ ਲਿਸਟ ਤੁਸੀਂ ਬਣਾਈ ਹੋ ਉਹਦੇ ਵਿੱਚ ਇਹਨੂੰ ਵੀ ਐਡ ਕਰ ਲਓ। ਠੀਕ ਆ ਜੀ।